ਨਾਵਲ ਮਹਾਰਾਣੀ ਜਿੰਦਾ ਲੇਖਕ ਗਿਆਨੀ ਸੋਨ ਸਿੰਘ ਸੀਤਲ ਭਾਗ ਪਹਿਲਾ ਰਾਜਾ ਕੌਣ ਬਣੇਗਾ ਛੋਟੀਆਂ ਛੋਟੀਆਂ ਕੁੜੀਆਂ ਰਾਜਾ ਰਾਣੀ ਦੀ ਖੇਡ ਖੇਡ ਰਹੀਆਂ ਸਨ ਮੈਂ ਇੱਕ ਠੁੱਲੇ ਜਿਹੇ ਸਰੀਰ ਦੀ ਕੁੜੀ ਨੇ ਕਿਹਾ ਰਾਣੀ ਕੌਣ ਬਣੇਗੀ ਮੈਂ ਇੱਕ ਹੋਰ ਆਵਾਜ਼ ਆਈ ਸਭ ਤੋਂ ਵੱਡਾ ਰਾਜਾ ਕੌਣ ਸਭ ਤੋਂ ਵੱਡਾ ਤਾਂ ਮਹਾਰਾਜਾ ਰਣਜੀਤ ਸਿੰਘ ਹੈ ਇੱਕ ਸਿਆਣੀ ਉਮਰ ਦੀ ਕੁੜੀ ਨੇ ਹਾਸੇ ਨਾਲ ਕਿਹਾ ਉਹ ਦੀ ਰਾਣੀ ਕੌਣ ਬਣੇਗੀ ਮੈਂ ਬਾਲੜੀ ਜਿੰਦਾ ਨੇ ਦੋ ਕਦਮ ਅੱਗੇ ਵਧ ਕੇ ਕਿਹਾ ਲੈ ਇਹ ਤਾਂ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਬਣੂਗੀ ਜਿੰਦਾ ਦੀ ਵੱਟੀ ਪੈਣ ਨੇ ਵਿਅੰਗ ਨਾ ਰੱਖਿਆ ਇਹ ਸੁਣ ਕੇ ਸਾਰੀਆਂ ਕੁੜੀਆਂ ਖਿੜਖਿੜਾ ਕੇ ਹੱਸ ਪਈਆਂ ਜਿੰਦਾ ਹੈਰਾਨ ਹੋਈ ਉਹਨਾਂ ਤੇ ਮੂੰਹ ਵੱਲੇ ਦੇਖਣ ਲੱਗੀ ਉਨਵੇਂ ਸਮਝਣਾਂ ਪਈ ਕਿ ਇਸ ਵਿੱਚ ਹੱਸਣ ਵਾਲੀ ਗੱਲ ਕਿਹੜੀ ਹੈ ਉਹ ਸੋਚ ਰਹੀ ਸੀ ਜੇ ਕੋਈ ਪਰੋਲੀ ਵਰਗੀ ਕੁੜੀ ਰਾਜਾ ਰਾਣੀ ਬਣ ਸਕਦੀ ਹੈ ਚੁੰਨੀਆਂ ਅੱਖਾਂ ਵਾਲੀ ਰਾਣੀ ਬਣ ਸਕਦੀ ਹੈ ਤਾਂ ਮੈਂ ਰਣਜੀਤ ਸਿੰਘ ਦੀ ਰਾਣੀ ਕਿਉਂ ਨਹੀਂ ਬਣ ਸਕਦੀ ਆਖਰ ਖੇੜੀ ਤਾਂ ਹੈ ਦੋ ਕੜੀਆਂ ਦਾ ਤਿਲ ਪਰਚਾਵਾ ਖੇਡ ਵਿੱਚ ਕੋਈ ਸਾਧ ਬਣਦੀ ਹੈ ਕੋਈ ਚੋਰ ਬਣਦੀ ਹੈ ਕੋਈ कोतवाल ਬਣਦੀ ਹੈ ਕੋਈ ਸਿਪਾਹੀ ਬਣਦੀ ਹੈ ਉਹਨਾਂ ਵੱਲੇ ਵੇਖ ਕੇ ਕੋਈ ਕੁੜੀ ਨਹੀਂ ਹੱਸਦੀ ਦੇ ਮੇਰੇ ਨੀਤ ਸੌਂਦੀ ਰਾਨੀ ਬਣਨ ਵਾਸਤੇ ਕਿਹਾ ਹੈ ਤੈ ਕਿਉਂ ਹੱਸ ਪਈ ਨਹੀਂ ਇਹ ਤੇ ਕਿਹੜਾ ਕਿਸੇ ਨੇ ਸੱਚੀ ਮੁੱਚੀ ਦੀ ਰਾਣੀ ਬੰਨਣਾ ਹੈ ਖੇੜੀ ਤਾਂ ਹੈ ਫਿਰ ਹਸਣ ਦਾ ਕਾਰਨ ਉਮਰੋ ਛੋਟੀ ਹੋਣ ਕਰਕੇ ਉਹ ਇਹ ਨਾ ਸਮਝ ਸਕੀ ਕਿ ਹਸਨ ਦੀ ਵਜ੍ਹਾ ਉਹਦੀ ਵੱਟੀ ਪਹਿਣ ਦਾ ਵਿਅੰਗਮਈ ਲਹਿਜਾ ਸੀ ਉਧਰ ਕਿਉਂ ਗਈ ਹੈ ਜਿੰਦਾ ਦੀ ਵੱਟੀ ਪਹਿਣ ਨੇ ਉਹਨੂੰ ਬਾਹੀ ਵਿੱਚ ਲੈ ਕੇ ਕਿਹਾ ਤੈਨੂੰ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਬਣਾ ਦਿਆਂਗੇ ਸਾਰੀਆਂ ਕੁੜੀਆਂ ਫੇਰ ਉੱਚੀ ਉੱਚੀ ਹੱਸ ਪਈਆਂ ਫਿਰ ਸਾਰਾ ਸਮਾਜ ਜਿੰਦਾਂ ਨੂੰ ਖੇਡ ਵਿੱਚ ਸਵਾਦ ਆਇਆ ਉਹ ਆਪਣੀ ਹੈਰਾਨੀ ਵਿੱਚ ਡੁੱਬੀ ਰਹੀ ਉਹ ਬਥੇਰਾ ਸਿਰ ਪੈਰ ਮਾਰਦੀ ਪਰ ਉਹਦੀ ਬਾਲਪਤੀ ਉਹਨੂੰ ਕਿਸੇ ਕਿਨਾਰੇ ਨਾ ਲੱਗਣ ਦੇਂਦੀ ਕੁੜੀਆਂ ਖੇਡਦੀਆਂ ਰਹੀਆਂ ਤੇ ਇੱਕ ਪਾਸੇ ਹੋ ਕੇ ਪਰੇਸ਼ਾਨੀ ਦੀ ਹਾਲਤ ਵਿੱਚ ਖੜੀ ਰਹੀ ਮਾਂ ਲੈ ਜਿੰਦਾਂ ਨੂੰ ਤਾਂ ਮਹਾਰਾਜਾ ਰਣਜੀਤ ਸਿੰਘ ਨਾਲ ਮੰਗਦੇ ਹੋ ਇਹਨੇ ਉਹਦੀ ਰਾਣੀ ਬਣਨਾ ਤੇ ਕਰ ਜਾ ਕੇ ਜਿੰਦਾ ਦੀ ਵੱਟੀ ਭੈਣ ਨੇ ਹਾਸੇ ਨਾਲ ਕਿਹਾ ਕਿਉਂ ਰਾਣੀਆਂ ਕਿਤੇ ਇਹਦੇ ਨਾਲੋਂ ਚੰਗੀਆਂ ਨੇ ਮਾਂ ਨੇ ਜ਼ਿੰਦਾ ਦਾ ਉਤਰਿਆ ਚਿਹਰਾ ਵੇਖ ਕੇ ਉਹਨੂੰ ਖੁਸ਼ ਕਰਨ ਦੇ ਇਰਾਦੇ ਨਾਲ ਕਿਹਾ ਆਖਾ ਮੇਰੀ ਧੀ ਰਾਣੀ ਇਹਨੂੰ ਅਸੀਂ ਮਹਾਰਾਜੇ ਦੀ ਵੱਟੀ ਰਾਣੀ ਬਣਾਵਾਂਗੇ ਮਾਂ ਨੇ ਧੀ ਨੂੰ ਜੱਫੀ ਵਿੱਚ ਲੈ ਕੇ ਪਿਆਰ ਨਾਲ ਉਹਦਾ ਮੂੰਹ ਚੁੰਮ ਲਿਆ ਮਾਂ ਅਸੀਂ ਆ ਅਸੀਂ ਰਾਜਾ ਰਾਣੀ ਖੇਡਦੀਆਂ ਪਈਆਂ ਸਾਂ ਧੌਲੀ ਨੇ ਪੁੱਛਿਆ ਰਾਜਾ ਕੌਣ ਬਣੇਗਾ ਤੇਲੀਆਂ ਦੀ ਪਰੋਲੀ ਜਿਹੀ ਰੀਮੋ ਆਂਦੀ ਮੈਂ ਬਣਾਂਗੀ ਫਿਰ ਧੌਲੀ ਨੇ ਪੁੱਛਿਆ ਰਾਣੀ ਕੌਣ ਬਣੇਗੀ ਉਹ ਚੁੰਨੀ ਜਈ ਸ਼ਾਂਤੀ ਨਹੀਂ ਬਣ ਗਈ ਉਹ ਉਹਨਾ ਮੂਨਾ ਮੱਥਾ ਤੇ ਜੰਨ ਪੜੋ ਲੱਥਾ ਜਿੰਦਾ ਨੇ ਮੱਥੇ ਉੱਤੇ ਤਿਉੜੀ ਪਾ ਕੇ ਪੁੱਠਾ ਹੱਥ ਦੇਂਦਿਆਂ ਕਿਹਾ ਉਹ ਸ਼ਾਂਤੀ ਨੂੰ ਰਾਣੀ ਬਣਨ ਤੇ ਯੋਗ ਨਹੀਂ ਸੀ ਸਮਝਦੀ ਫਿਰ ਮੈਂ ਕੀ ਬਣਦੀ ਧੌਲੀ ਨੇ ਆਖਿਆ ਹਾਂ ਹਾਂ ਆਖਿਆ ਸਭ ਤੋਂ ਵੱਡੇ ਰਾਜੇ ਰਣਜੀਤ ਸਿੰਘ ਦੀ ਰਾਣੀ ਕੌਣ ਬਣੇਗੀ ਮਾ ਅਕ ਦਿੱਤਾ ਮੈਂ ਤੇ ਇਹ ਬੁੱਧ ਪਲੇਟ ਹੇ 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 ਕਰਕੇ ਹੱਸੀ ਜਾਏ ਜਿੰਦਾਂ ਨੇ ਭੈਣ ਵੱਲੇ ਹੱਥ ਕਰਕੇ ਕਿਹਾ ਵੱਧ ਕੇ ਕੋਠੇ ਜਿੱਡੀ ਹੋ ਚੱਲੀ ਐ ਤੇ ਅਕਲ ਮਾਸਾ ਨਹੀਂ ਇਹਨੂੰ ਜਿੰਦਾਂ ਨੂੰ ਵੱਡੀ ਭੈਣ ਦੀ ਮੂਰਖਤਾ ਉੱਤੇ ਗੁੱਸਾ ਆ ਰਿਹਾ ਸੀ ਇਹਨੂੰ ਅਕਲ ਕਿੱਥੇ ਇਹ ਤਾਂ ਨਰੀ ਪੁੱਤੂ ਐ ਮਾਂ ਨੇ ਲਾਟ ਨਾਲ ਜਿੰਦਾਂ ਦੀ ਗਲਤੀ ਪਰੋੜਤਾ ਕਰ ਦਿੱਤੀ ਤੇ ਹੋਰ ਭਲਾ ਹਾਸੇ ਭਾਣੇ ਵੀ ਕੋਈ ਕਿਸੇ ਦੀ ਰਾਣੀ ਬਣ ਜਾਂਦੀ ਐ ਅਸੀਂ ਤਾਂ ਐਵੇਂ ਛੁੱਠੀ-ਮੁੱਠੀ ਛੇੜਦਿਆਂ ਸਾਂ ਜਿੰਦਾ ਨੇ ਮਾਂ ਦਾ ਭਲੇਖਾ ਦੂਰ ਕਰਨ ਵਾਸਤੇ ਕਿਹਾ ਤੇ ਮੇਰੀ ਜਿੰਦਾ ਨਾਲੋਂ ਕਿਹੜੀ ਰਾਣੀ ਸੋਹਣੀ ਐ ਅਸੀਂ ਸੱਚਮੁੱਚ ਇਹਨੂੰ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਬਣਾ ਦੇਾਂਗੇ ਜਿੰਦਾ ਦੀ ਸੁੰਦਰਤਾ ਉੱਤੇ ਮਾਂ ਦਾ ਦਿਲ ਵੀ ਮੋਇਆ ਗਿਆ ਸੀ ਸੱਚਮੁੱਚ ਜਿੰਦਾ ਦੇ ਸਵਾਲ ਵਿੱਚ ਖੁਸ਼ੀ ਤੇ ਹੈਰਾਨੀ ਲੁਕੀਆਂ ਹੋਈਆਂ ਸਨ ਹਾਂ ਹਾਂ ਸੱਚਮੁੱਚ ਮਾਣੇ ਤਬਾਰਾ ਹੰਮੀ ਪਰ ਦਿੱਤੀ ਆਹਾ ਜੀ ਅਸੀ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਬਣਾਂਗੇ ਮਾਂ ਦੀਆਂ ਬਾਹੀ ਵਿੱਚੋਂ ਨਿਕਲ ਕੇ ਜਿੰਦਾ ਖੁਸ਼ੀ ਨਾਲ ਭੁੜਕਣ ਲੱਗ ਪਈ ਰਣਜੀਤ ਸਿੰਘ ਕਾਣਾ ਵੀ ਹੈ ਵੱਡੀ ਭੈਣ ਨੇ ਛੇੜਨ ਵਾਸਤੇ ਕਿਹਾ ਮੂੰਹ ਤੇਰਾ ਘਰ ਵਾਲਾ ਕਾਣਾ ਉਹ ਵੇਖਣ ਜਿੰਦਾ ਦਾ ਮੂੰਹ ਉਸੇ ਨਾਲ ਬਦੇਰੇ ਲਾਲ ਹੋ ਗਿਆ ਸਾਰਾ ਪਰਿਵਾਰ ਖਿੜਖਿੜਾ ਕੇ ਹੱਸ ਪਿਆ ਵੇਖ ਲੈ ਮਾਂ ਹੁਣ ਤੋਂ ਹੀ ਚੜਨ ਲੱਗ ਪਈ ਊ ਵੱਡੀ ਭੈਣ ਨੇ ਜਿੰਦਾ ਵੱਲ ਉਂਗਲ ਕਰਕੇ ਕਿਹਾ ਪੈਣਾ ਚਿਰੇ ਨਾ ਤੁਸੀਂ ਉਹਦੇ ਮਹਾਰਾਜੇ ਨੂੰ ਕਾਣਾ ਕਿਉਂ ਆਖੋ ਇਹ ਉਹ ਦੁੱਧੀਆਂ ਗੱਲਾਂ ਹਨ ਜਦੋਂ ਅਜੇ ਜਿੰਦਾ ਇਨਾਂ ਗੱਲਾਂ ਦੇ ਅਰਥ ਨਹੀਂ ਸੀ ਸਮਝਦੀ ਉਹ ਐਸੀ ਖੁਸ਼ੀ ਵਿੱਚ ਨੱਚੀ ਟੱਪੀ ਜਾ ਰਹੀ ਸੀ ਕਿ ਮਾਂ ਨੇ ਉਹਨੂੰ ਰਣਜੀਤ ਸਿੰਘ ਦੀ ਰਾਣੀ ਬਣਾਉਣ ਦਾ ਇਕਰਾਰ ਕਰ ਦਿੱਤਾ ਸੀ ਇਹ ਹਾਸੇ ਪਾਣੇ ਦੀ ਗੱਲ ਸੀ ਹੇਲੀਆਂ ਨੇ ਜਿੰਦਾ ਦੀ ਛੇੜ ਬਣਾ ਲਈ ਉਹ ਠੱਠੇ ਨਾਲ ਉਹਨੂੰ ਰਾਣੀ ਜਿੰਦਾ ਆਖਣ ਲੱਗ ਪਈਆਂ ਪਹਿਲਾਂ ਪਹਿਲਾਂ ਤਾਂ ਜਿੰਦਾ ਰਾਣੀ ਆਖਵਾ ਕੇ ਬੜੀ ਖੁਸ਼ ਹੁੰਦੀ ਪਰ ਉਮਰ ਤੇ ਗਿਆਨ ਦੇ ਵਾਅਦੇ ਨਾਲ ਜਦੋਂ ਉਸ ਸ਼ਬਦ ਦੇ ਅਰਥਾਂ ਦੀ ਸਮਝ ਪਈ ਤਾਂ ਉਹ ਚਿੜਨ ਲੱਗ ਪਈ ਕੋਈ ਵੀ ਕੁਵਾਰੀ ਕੁੜੀ ਅਜਿਹੀ ਗੱਲ ਤੋਂ ਜ਼ਰੂਰ ਚਿੜੇਗੀ ਅੰਦਰੋਂ ਭਾਵੇਂ ਉਹ ਖੁਸ਼ ਵੀ ਹੋਵੇ ਜਿਉਂ-ਜਿਉਂ ਜਿੰਦਾ ਚਿੜਤੀ ਤਿਉਂ ਤੋਂ ਸਹੇਲੀਆਂ ਵਧੇਰੇ ਛੇੜਦੀਆਂ ਕਈ ਵਾਰ ਜਿੰਦਾ ਖਿੱਚ ਕੇ ਰੋਣ ਹੱਤੀ ਹੋ ਜਾਂਦੀ ਵੇਖ ਲੈ ਮਾਂ ਫਿਰ ਮੈਂ ਕੁਛ ਆਕਿਆ ਤਾਂ ਇਹ ਆਪਣੀ ਵਾਰੀ ਰੋਗੀ ਵਧੇਰੇ ਗੁੱਸਾ ਜਿੰਦਾ ਨੂੰ ਆਪਣੀ ਵੱਡੀ ਭੈਣ ਉੱਤੇ ਆਉਂਦਾ ਕਿਉਂਕਿ ਜਿੰਦਾ ਨੂੰ ਛੇੜਨ ਵਿੱਚ ਉਹ ਸਭ ਤੋਂ ਮੋਰੀ ਹੁੰਦੀ ਸੀ ਫਲਾਮਾ ਮੈਂ ਕਿਉਂ ਰੋਣਾਏ ਜੋਏ ਦਾ ਜੀ ਆਵੇ ਕਹੀ ਜਾਵੇ ਵੱਡੀ ਭੈਣ ਨੇ ਕੋ ਹੱਸਦਿਆਂ ਹੱਸਦਿਆਂ ਉੱਤਰ ਦੇਣਾ ਪੜਾਨੀਆਂ ਛੜਾਨੀਆਂ ਸੰਤੂ ਕਡੰਦੂ ਜਿੰਦਾਂ ਨੇ ਮੂੰਹ ਚੜਾ ਕੇ ਕਹਿਣਾ ਆਖੀ ਚੱਲ ਆਖੀ ਚੱਲ ਮੈਂ ਕੋਈ ਗੁੱਸਾ ਕਰਦੀ ਆ ਨਾਲੇ ਰਾਣੀ ਜਿੰਦਾਂ ਦਾ ਗੁੱਸਾ ਕਰਕੇ ਰਹਿਣਾ ਕੀਦੇ ਰਾਜ ਵਿੱਚ ਹੋਇਆ ਵੱਡੀ ਭੈਣ ਨੇ ਉਸੇ ਤਰ੍ਹਾਂ ਮੁਸਕਰਾਉਂਦਿਆਂ ਉੱਤਰ ਦੇਣਾ ਉਹ ਪੜਾਨੀਆਂ ਸਰਦਾਰਾਂ ਦੇ ਮੰਗੀ ਹੋਈ ਸੀ ਤੂੰ ਤਾਂ ਬੱਚ ਲੱਥੀ ਐ ਤੂੰ ਗੁੱਸਾ ਕਾ ਨੂੰ ਕਰਨਾ ਹੋਇਆ ਜਿੰਦਾ ਇਸ ਗੱਲੋਂ ਬੜੀ ਔਖੀ ਸੀ ਕਿ ਉਹਦੇ ਚੜਾਉਣ ਨਾਲ ਵੱਡੀ ਪੈਣ ਗੁੱਸਾ ਕਿਉਂ ਮਹਿਸੂਸ ਨਹੀਂ ਕਰਦੀ ਇਹ ਬੱਚਿਆਂ ਦੀਆਂ ਗੱਲਾਂ ਘਰ ਦੇ ਵਡੇਰਿਆਂ ਦੇ ਦਿਲਾਂ ਵਿੱਚ ਘਰ ਕਰਤੀਆਂ ਗਈਆਂ ਮਾਤਾ ਪਿਤਾ ਥਾਉ ਥਾਈਂ ਕਈ ਵਾਰ ਸੋਚਣ ਲੱਗ ਪੈਂਦੇ ਜਿੰਦਾ ਬਹੁਤ ਖੂਬਸੂਰਤ ਐ ਇਹ ਬੁੱਧ ਦੀ ਵੀ ਬੜੀ ਤੇਜ ਐ ਸਾਰੇ ਪੰਜਾਬ ਵਿੱਚ ਇਹਦੇ ਵਰਗੀ ਕੋਈ ਨਹੀਂ ਹੋਣੀ ਇਹਦੀ ਸ਼ਾਦੀ ਸ਼ੇਰੇ ਪੰਜਾਬ ਨਾਲ ਕਰ ਦਿੱਤੀ ਜਾਵੇ ਤਾਇਦੇ ਭਾਗ ਉਗੜ ਪੈਣ ਇੱਕ ਇਹਦੀ ਕੀ ਗੱਲ ਇਹ ਸਾਰੇ ਘਰਾਣੇ ਦੀ ਕਿਸਮਤ ਜਾਪ ਪਵੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨਿਰਾ ਪੰਜਾਬ ਦਾ ਬਾਦਸ਼ਾਹ ਹੀ ਨਹੀਂ ਸੀ ਆਪਣੀ ਕੌਮ ਦਾ ਲੀਟਰ ਵੀ ਸੀ ਆਪਣੇ ਗੁਨਾ ਤੇ ਪਰਜਾ ਦਾ ਹਿੱਤ ਚਾਉਣ ਦੇ ਕਰਮ ਉਸ ਮੁੱਚੇ ਪੰਜਾਬੀਆਂ ਦਾ ਹਰਮਨ ਪਿਆਰਾ ਸੀ ਲੋਕ ਉਹਦੇ ਨਾਲ ਨੇੜ ਪ੍ਰਾਪਤ ਕਰਨ ਤੇ ਰਿਸ਼ਤਾ ਗੰਢਣ ਵਿੱਚ ਆਪਣਾ ਮਾਣ ਤੇ ਖੁਸ਼ਕਿਸਮਤੀ ਸਮਝਦੇ ਸਨ ਉਸ ਸਮੇਂ ਹੁਕਮਰਾਨ ਨੂੰ ਰੱਬ ਦਾ ਨਾਇਬ ਤੇ ਮਹਿਕਲੰਕ ਸਮਝਿਆ ਜਾਂਦਾ ਸੀ ਵੱਡੇਆਂ ਬੰਦਿਆਂ ਵਿੱਚ ਉਦੋਂ ਬਹੁਤ ਵਿਆਹ ਕਰਾਉਣ ਦਾ ਰਿਵਾਜ ਸੀ ਉਸ ਜ਼ਮਾਨੇ ਤੱਕ ਬੱਚਿਆਂ ਨੂੰ ਕਹਾਣੀ ਇਹ ਸੁਣਾਈ ਜਾਂਦੀ ਸੀ ਇੱਕ ਸੀ ਰਾਜਾ ਉਹਦੀਆਂ 7 ਰਾਣੀਆਂ ਸਨ ਸੋ ਜੇ ਮਮੋਲੀ ਰਾਜੇ ਦੀ 7 ਰਾਣੀਆਂ ਹੋ ਸਕਦੀਆਂ ਸਨ ਤਾਂ ਮਹਾਰਾਜੇ ਦੀਆਂ 27 ਕਿਉਂ ਨਾ ਹੋਣ ਤੇ ਸ਼ੇਰੇ ਪੰਜਾਬ ਤਾਂ ਪੰਜਾਬ ਦੇ ਕਈ ਰਾਜਿਆਂ ਦਾ ਮਹਾਰਾਜਾ ਸੀ ਸਰਦਾਰ ਮੰਨਾ ਸਿੰਘ ਨੇ ਪੱਕਾ ਮਨ ਬਣਾ ਲਿਆ ਕਿ ਜਿੰਦਾਂ ਨੂੰ ਸ਼ੇਰੇ ਪੰਜਾਬ ਦੀ ਰਾਣੀ ਬਣਾਉਣਾ ਹੈ ਮੰਨਾ ਸਿੰਘ ਆਪਣੇ ਇਲਾਕੇ ਪਿੰਡ ਚਾਹੜ ਤਹਿਸੀਲ ਜ਼ਫਰਵਾਲ ਜ਼ਿਲ੍ਹਾ ਸਿਆੜਕੋਟ ਦਾ ਮੰਨਿਆ ਪਰਮੰਨਿਆ ਸਰਦਾਰ ਸੀ ਉਹ ਔਲਖ ਗੋਤ ਦਾ ਜੱਟ ਸਿੱਖ ਸੀ ਉਹਦੀ ਵੱਟੀ ਲੜਕੀ ਪੜਾਣੀਏ ਸਰਦਾਰ ਮਿਤ ਸਿੰਘ ਦੇ ਲੜਕੇ ਜਵਾਲਾ ਸਿੰਘ ਨਾਲ ਮੰਗੀ ਹੋਈ ਸੀ ਮੰਨਾ ਸਿੰਘ ਦੀ ਭੈਣ ਪਿੰਡ ਐਮਾ ਜ਼ਿਲ੍ਹਾ ਅੰਮ੍ਰਿਤਸਰ ਤੇ ਸਰਦਾਰ ਨਾਰ ਸਿੰਘ ਨਾਲ ਵਿਆਹੀ ਹੋਈ ਸੀ ਸਰਦਾਰ ਨਾਰ ਸਿੰਘ ਖੱਤਰੀਆਂ ਦੀ ਉੱਪਰ ਗੋਤ ਵਿੱਚੋਂ ਸੀ ਉਸ ਸਮੇਂ ਦੇ ਸਿੱਖ ਜਾਤ ਗੋਤ ਨੂੰ ਬਹੁਤਾ ਨਹੀਂ ਸੀ ਮੰਨਦੇ ਸਰਦਾਰ ਨਾਰ ਸਿੰਘ ਤੇ ਸਰਦਾਰ ਮਿਤ ਸਿੰਘ ਦੋਵੇਂ ਸ਼ੇਰੇ ਪੰਜਾਬ ਦੇ ਨਾਮਵਰ ਸਰਦਾਰਾਂ ਵਿੱਚੋਂ ਸਨ ਜਿੰਨ੍ਹਾਂ ਦੀ ਸ਼ਾਦੀ ਸ਼ੇਰੇ ਪੰਜਾਬ ਨਾਲ ਕਰਕੇ ਮੰਨਾ ਸਿੰਘ ਦਾ ਘਰਾਣਾ ਹੋਰ ਅਗੇਰੇ ਵਧਣ ਦੀ ਚਾਹ ਰੱਖਦਾ ਸੀ ਜਿੰਨ੍ਹਾਂ ਦੀ ਪਾਲਣਾ ਬੜੇ ਸੱਜੇ ਢੰਗ ਨਾਲ ਕੀਤੀ ਗਈ ਧਾਰਮਿਕ ਵਿਦਿਆ ਦੇ ਨਾਲ ਨਾਲ ਉਹਨੂੰ ਇਤਿਹਾਸ ਦੇ ਕੁਝ ਰਾਜਨੀਤੀ ਦੇ ਗ੍ਰੰਥ ਵੀ ਪੜ੍ਹਾਏ ਗਏ ਉਹਦੇ ਦਿਲ ਵਿੱਚ ਵੀ ਇਹ ਖਿਆਲ ਘਰ ਕਰਦਾ ਗਿਆ ਕਿ ਮੈਂ ਸ਼ੇਰੇ ਪੰਜਾਬ ਦੀ ਰਾਣੀ ਬਣਨਾ ਹੈ ਜਿੰਦਾ ਅਜੇ ਬਾਲੜੀ ਹੀ ਸੀ ਦਾਉ ਦੀ ਵੱਡੀ ਭੈਣ ਦਾ ਵਿਆਹ ਹੋ ਪਿਆ। ਮਿੱਤ ਸਿੰਘ ਪੜਾਨੀਆਂ ਸ਼ੇਰੇ ਪੰਜਾਬ ਦੇ ਜ਼ਕੀਰਦਾਰ ਸਰਦਾਰਾਂ ਵਿੱਚੋਂ ਸੀ। ਉਹਦਾ ਇੱਕੋ ਇੱਕ ਪੁੱਤਰ ਜਵਾਲਾ ਸਿੰਘ ਵੀ ਫੌਜ ਵਿੱਚ ਅਫਸਰ ਸੀ। ਉਹ ਬੜੀ ਸ਼ਾਨ ਨਾਲ ਪਿੰਡ ਚੜ ਟੁੱਕੇ। ਜਿੰਦਾ ਦੀ ਵੱਡੀ ਭੈਣ ਦਾ ਵਿਆਹ ਬੜੀ ਧੂਮ ਧਾਮ ਨਾਲ ਹੋਇਆ। ਮਗਰੋਂ ਜਵਾਲਾ ਸਿੰਘ ਸਹੁਰੇ ਜਾਇਆ ਕਰਦਾ ਤਾਂ ਉਹਦੀ ਚਮਕ-ਦਮਕ ਛੱਲੀ ਨਾ ਜਾਂਦੀ। ਜਿੰਦਾ ਦੀ ਭੈਣ ਬੜੇ ਕੀਮਤੀ ਕੱਪੜੇ ਤੇ ਗਹਿਣੇ ਪਾ ਕੇ ਪੇਕੇ ਜਾਂਦੀ। ਉਦੇ ਵੱਲੇ ਵੇਖ ਕੇ ਜਿੰਦਾ ਦੇ ਦਿਲ ਵਿੱਚ ਖਿਆਲ ਆਉਂਦਾ ਹਾਛਾ ਮੈਂ ਦੇ ਨਾਲੋਂ ਵੀ ਬਦੇਰੇ ਗਹਿਣੇ ਪਾਇਆ ਕਰਾਂਗੀ ਇੱਕ ਵਾਰ ਜਿੰਦਾ ਨੇ ਇਤਿਹਾਸ ਵਿੱਚ ਪੜਿਆ ਨੂਰਜਹਾਂ ਬਾਦਸ਼ਾਹ ਜਹਾਗੀਰ ਦੀ ਮਨਚਾਹੀ ਬੇਗਮ ਸੀ ਬਾਦਸ਼ਾਹ ਨੇ ਸਾਰਾ ਰਾਜਕਾਜ ਬੇਗਮ ਦੇ ਹੱਥ ਸੌਂਪ ਛੱਡਿਆ ਸੀ ਅਸਲੀ ਅਰਥਾਂ ਵਿੱਚ ਮੁਲਕ ਉਤੇ ਨੂਰਜਹਾਂ ਹੀ ਰਾਜ ਕਰਦੀ ਸੀ ਉਹ ਬੜੀ ਸਮਝਦਾਰ ਤੇ ਯੋਗ ਇਸਤਰੀ ਸੀ ਮੈਂ ਵੀ ਰਾਜ ਕਰਾਂਗੀ ਜਿੰਦਾ ਦੇ ਦਿਲ ਵਿੱਚ ਖਿਆਲ ਆਇਆ ਰਾਜ ਕਰਨ ਵਾਸਤੇ ਉਸਦੇ ਯੋਗ ਬੰਨਾ ਜ਼ਰੂਰੀ ਹੈ। ਉਹਨੇ ਮਨ ਵਿੱਚ ਸੋਚਿਆ ਉਸ ਦਿਨ ਤੋਂ ਇਤਿਹਾਸ ਤੇ ਰਾਜਨੀਤੀ ਦੇ ਗ੍ਰੰਥਾਂ ਵਿੱਚ ਵਧੇਰੇ ਦਿਲਚਸਪੀ ਲੈਣ ਲੱਗ ਪਈ। ਜਿੰਦਾਂ ਨੇ ਸੁਨਿਆ ਸ਼ੇਰੇ ਪੰਜਾਬ ਦੀਆਂ ਕਈ ਰਾਣੀਆਂ ਹਨ। ਇੱਕ ਦਿਨ ਉਹਨੇ ਆਪਣੀ ਭੈਣ ਨੂੰ ਪੁੱਛਿਆ ਭੈਣ ਮਰਤ ਪੋਤੇ ਵਿਆਹ ਕਿਉਂ ਕਰਾਉਂਦੇ ਨਹੀਂ? ਮਰਦੀ ਜਾਣਨ ਆਪਾਂ ਨੂੰ ਕੀ ਪਤਾ? ਭੈਣ ਨੇ ਅੱਗੋ ਟਾਲਣ ਦੇ ਰਾਤੇ ਨਾਲ ਕਿਹਾ ਨਹੀਂ ਸਾਨੂੰ ਵੀ ਜਾਨਣਾ ਚਾਹੀਦਾ ਹੈ। ਆਖਰ ਬਹੁਤੇ ਵਿਆਹਾਂ ਦਾ ਦੁੱਖ ਤਾਂ ਇਸਤਰੀਆਂ ਨੂੰ ਹੀ ਭੁਗਣਾ ਪੈਂਦਾ ਹੈ ਨਾ ਜਿੰਦਾਂ ਨੇ ਪੜੀ ਕੰਬੀਰਤਾ ਨਾਲ ਕਿਹਾ ਅੱਛਾ ਤੇਰਾ ਵਿਆਹ ਮਹਾਰਾਜੇ ਨਾਲ ਕਰਨ ਦੀ ਸਲਾਈ ਹੋ ਰਹੀਆਂ ਨੇ ਉਹਦੀਆਂ ਅੱਗੇ ਕਈ ਰਾਣੀਆਂ ਨੇ ਤੂੰ ਪਤਾ ਕਰ ਲਈ ਪਈ ਉਹਨੇ ਬਹੁਤੇ ਵਿਆਹ ਕਿਉਂ ਕਰਵਾਏ ਨੇ ਭੈਣ ਨੇ ਅੱਗੋਂ ਮਸਕਰੀ ਵਜੋ ਕਿਹਾ ਨਹੀਂ ਨਹੀਂ ਭੈਣ ਮੈਂ ਹੱਸਦੀ ਨਹੀਂ ਇੱਕ ਮਹਾਰਾਜੇ ਦੀ ਗੱਲ ਨਹੀਂ ਰੱਜੇ ਪੁੱਜੇ ਆਦਮੀ ਆ ਬਹੁਤੇ ਵਿਆਹ ਕਰਾਉਂਦੇ ਨੇ ਆਖਰ ਕਿਉਂ ਕੁਝ ਕਾਰਨ ਤਾਂ ਜ਼ਰੂਰ ਹੋਵੇਗਾ ਹੱਛਾ ਇਹ ਦੱਸ ਭਾਈਏ ਨਹੀਂ ਕਿ ਕਦੇ ਹੋਰ ਵਿਆਹ ਕਰਾਉਣ ਦੀ ਗੱਲ ਕੀਤੀ ਹੈ ਜਿੰਦਾਂ ਨੇ ਸੰਜੀਦਗੀ ਨਾਲ ਪੁੱਛਿਆ ਉਹਦਾ ਮਤਲਬ ਪੈਣ ਦੇ ਪਤੀ ਸਰਦਾਰ ਜਵਾਲਾ ਸਿੰਘ ਤੋਂ ਸੀ ਅਜੇ ਤਾਂ ਨਹੀਂ ਪਰ ਨਰਮਤਾਂ ਦਾ ਕੀ ਭਰੋਸਾ ਪੈਣ ਨੇ ਵੀ ਅੱਗੋਂ ਗੰਭੀਰ ਹੋ ਕੇ ਕਿਹਾ ਸ਼ੇਰੇ ਪੰਜਾਬ ਬਾਰੇ ਮੈਂ ਇੱਕ ਗਲਤਾਂ ਸਮਝਦੀ ਹਾਂ ਸਭ ਤੋਂ ਪਹਿਲਾਂ ਵਿਆਹ ਉਹਨਾਂ ਦੇ ਪਿਤਾ ਨੇ ਬਾਲ ਉਮਰੇ ਹੀ ਕਰ ਦਿੱਤਾ ਫਿਰ ਕੁਝ ਵਿਆਹ ਉਹਨਾਂ ਸਾਂਝਾ ਵਧਾਉਣ ਵਾਸਤੇ ਕੀਤੇ। ਉਹਨਾਂ ਦਾ ਕਾਰਨ ਨਰੋਲ ਰਾਜਨੀਤਿਕ ਸੀ। ਵਿਆਹ ਕਰਕੇ ਉਹਨਾਂ ਕੁਝ ਮਿਸਲਾਂ ਜਾਂ ਘਰਾਣਿਆਂ ਨੂੰ ਆਪਣੇ ਮਦਦਗਾਰ ਬਣਾ ਲਿਆ। ਉਸ ਸਮੇਂ ਉਹਨਾਂ ਵਿਆਹ ਤਾਂ ਲਾਭ ਦੀ ਸਮਝਿਆ ਜਾ ਸਕਦਾ ਸੀ ਪਰ ਸਾਰੇ ਪੰਜਾਬ ਵਿੱਚ ਰਾਜ ਪੱਕਾ ਹੋ ਜਾਣ ਪਿੱਛੋਂ ਵੀ ਉਹਨਾਂ ਕੁਝ ਵਿਆਹ ਕਰਵਾਏ ਨਹੀਂ। ਇਸ ਦੇ ਕਾਰਨ ਦੀ ਸਮਝ ਨਹੀਂ ਪੈਂਦੀ। ਜਿੰਦਾ ਬੜੀ ਗਹਿਰੀ ਸੋਚ ਵਿੱਚ ਡੁੱਬੀ ਹੋਈ ਨਜ਼ਰ ਆ ਰਹੀ ਸੀ। ਜਿੰਦਾ ਤੂੰ ਸਤਮਿਚੀ ਰਾਣੀ ਵੰਡ ਦੇ ਜੋਗ ਮੈਂ ਆਪਣਾ ਸਾਰਾ ਤਾਨ ਲਾਵਾਂਗੀ ਭੈਣ ਨੇ ਉਹਨੂੰ ਕੁੱਟ ਕੇ ਗਲ ਨਾਲ ਡਾੜਿਆ ਉਹ ਛੋਟੀ ਭੈਣ ਦੀ ਸੂਜ ਬੂਜ ਤੇ ਖੁਸ਼ ਵੀ ਸੀ ਤੇ ਹੈਰਾਨ ਵੀ ਜਿੰਦਾ ਦੀ ਭੈਣ ਨੇ ਪਤੀ ਅੱਗੇ ਬੜੇ ਸੱਜੇ ਢੰਗ ਨਾਲ ਕੱਲ ਚਲਾਈ ਉਹਨੇ ਬਚਪਨ ਦੀ ਖੇਡ ਤੋਂ ਲੈ ਕੇ ਅਖੀਰੀ ਬਹੁਤੇ ਵਿਆਹਾਂ ਬਾਰੇ ਬਹਿਸ ਤੱਕ ਕਹਾਣੀ ਸੁਣਾਈ ਉਹਨੇ ਜਿੰਦਾ ਦੀ ਦਿੱਤਿਆ ਉਹਦੀ ਰਾਣੀ ਬਣਨ ਦੀ ਰੀਤ ਤੇ ਮਾਪਿਆਂ ਦੀ ਇੱਛਾ ਬਾਰੇ ਵੀ ਦੱਸਿਆ ਆਪਣੀਆਂ ਗੱਲਾਂ ਦਾ ਸਰਦਾਰ ਚਵਾਲਾ ਸਿੰਘ ਤੇ ਪ੍ਰਭਾਵ ਪਿਆ ਵੇਖ ਕੇ ਅੰਤੋਂ ਨੇ ਬੜੇ ਪਿਆਰ ਨਾਲ ਕਿਹਾ ਓੰਜੇ ਸਬੰਧ ਹੋ ਜਾਏ ਤਾਂ ਸਰਕਾਰ ਦਰਬਾਰ ਵਿੱਚ ਹੁਣ ਨਾਲੋਂ ਆਪਣਾ ਸਤਕਾਰ ਵੱਧ ਸਕਦਾ ਹੈ ਜੀ ਨਾਲੇ ਮੇਰੇ ਮਾਪੇ ਵੀ ਤੁਹਾਡਾ एहसान ਮੰਨਣਗੇ ਫਿਰ ਜਿੰਦਾਬੜੀ ਰੂਪਵਾਨ ਵੀਸ ਵਿਰੇ ਸਾਰੇ ਦੇਸ਼ ਵਿੱਚ ਪਾਲਿਆ ਨਹੀਂ ਲੱਭਣੀ ਗੱਲ ਸਰਦਾਰ ਚਵਾਲਾ ਸਿੰਘ ਦੇ ਦਿਲ ਲੱਗੀ ਉਹ ਸ਼ੇਰੇ ਪੰਜਾਬ ਦਾ ਲਗਭਗ ਹਾਣੀ ਤੇ ਮੂਹ ਲੱਗੇ ਸਰਤਾਰਾਂ ਵਿੱਚੋਂ ਸੀ ਮੌਖਿਆਂ ਤਾੜ ਕੇ ਉਹਨੇ ਸ਼ੇਰੇ ਪੰਜਾਬ ਅੱਗੇ ਜ਼ਿਕਰ ਕੀਤਾ ਉਹਨੇ ਐਸੇ ਰੰਗीन ਢੰਗ ਨਾਲ ਗੱਲ ਕੀਤੀ ਕਿ ਸ਼ੇਰੇ ਪੰਜਾਬ ਹੜਕੁੱਠਿਆ ਜਿੰਦਾ ਦੇ ਰੂਪ ਦੀ ਸ਼ੋਭਾ ਸੁਣ ਕੇ ਉਹ ਮੋਹਿਆ ਗਿਆ ਮੁੱਖ ਦੀ ਗੱਲ ਸਰਦਾਰ ਚਵਾਲਾ ਸਿੰਘ ਦੇ ਵਿਚੋਲ ਪੁਨੇ ਦਾ ਨਤੀਜਾ ਜਿੰਦਾ ਦਾ ਰਿਸ਼ਤਾ ਸ਼ੇਰੇ ਪੰਜਾਬ ਨਾਲ ਪੱਕਾ ਹੋ ਗਿਆ ਇਹ ਖਬਰ ਸੁਣ ਕੇ ਨਾ ਕੇਵਲ ਪਿੰਡ ਚਾਹੜ ਸਗੋਂ ਸਾਰੇ ਇਲਾਕੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਉਸ ਵੇਲੇ ਮਨਨਾ ਸਿੰਘ ਦੀ ਗਿੰਤੀ ਨਾਮਵਰ ਕੋੜਚੜੇ ਸਰਦਾਰਾਂ ਵਿੱਚੋਂ ਸੀ ਸਾਰੇ ਪੰਜਾਬ ਦੇ ਚੌਣਵੇਂ ਸਰਦਾਰ ਤੇ ਨਵਾਬ ਸ਼ੇਰੀ ਪੰਜਾਬ ਦੀ ਚਾਂਜਨਾ ਲਾਏ ਜਿੰਦਾ ਦਾ ਵਿਆਹ ਬੜੀ ਧੂਮ ਧਾਮ ਨਾਲ ਹੋਇਆ ਉਹਦੇ ਮਨ ਦੀ ਮਰਦ ਪੂਰੀ ਹੋ ਗਈ ਡੋਲੇ ਵਿੱਚ ਬੈਠੀ ਉਹ ਆਪਣੇ ਲੱਖਾਂ ਰੁਪਈਆ ਦੇ ਗਹਿਣੇ ਵਲ ਦੇਖ ਰਹੀ ਸੀ